ਦੀ 4 ਬਾਬ ਦੀ 17 ਆਇਤ ਅਸੀਂ ਪੜ੍ਹਾਂਗੇ।
ਉਸ ਵੇਲਿਓਂ ਯਿਸੂ ਪ੍ਰਚਾਰ ਕਰਨ ਅਤੇ ਕਹਿਣ ਲੱਗਾ, ਭਈ ਤੋਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਬਾਣੀ 'ਚ ਲਿਖਿਆ, ਪੜ੍ਹਿਆ ਗਿਆ ਹੈ, ਮੱਤੀ ਰਸੂਲ ਇੰਜੀਲ ਉਹਦੇ 4 ਬਾਬ ਦੀ 17 'ਚ। ਪ੍ਰਭੂ ਯਿਸੂ ਮਸੀਹ ਜਦ ਪ੍ਰਚਾਰ ਕਰਨ ਲੱਗਾ ਤੇ ਪਹਿਲਾ ਪ੍ਰਚਾਰ ਉਹਨੇ ਇਹੋ ਕੀਤਾ ਸੀ। ਉਸ ਵੇਲੇ ਯਿਸੂ ਪ੍ਰਚਾਰ ਕਰਨ ਲੱਗਾ, ਕਹਿਣ ਲੱਗਾ, ਤੋਬਾ ਕਰੋ, ਕਿਉਂਕਿ ਸਵਰਗ ਦਾ ਰਾਜ ਜਿਹੜਾ ਹੈ ਨੇੜੇ ਆ ਗਿਆ। ਹਾਲੇਲੂਇਆ। ਕਿਉਂਕਿ ਅੱਜ ਤੋਂ 2024 ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਇਹ ਕਹਿ ਰਿਹਾ, ਕਿਉਂਕਿ ਉਹਦੇ ਆਉਣ ਦਾ ਸਮਾਂ ਜਿਹੜਾ ਬਿਲਕੁਲ ਨਜ਼ਦੀਕ ਹੈ। ਉਹਦੇ ਰਾਜ ਦੇ ਵਾਸਤੇ ਤਿਆਰੀ ਕਰਨੀ ਜਿਹੜੀ ਹੈ ਜ਼ਰੂਰੀ ਹੈ। ਪਤਾ ਨਹੀਂ ਵੀ ਕਿਹੜੀ ਘੜੀ ਉਹ ਯਿਸੂ ਮਸੀਹ ਜਿਹੜਾ ਹੈ ਦੁਬਾਰਾ ਇਸ ਧਰਤੀ ਤੇ ਆਵੇ, ਦੁਨੀਆ ਦੇ ਲੇਖਾ ਲਵੇਗਾ। ਇਸ ਵਾਸਤੇ ਸਾਨੂੰ ਚਾਹੀਦਾ ਵੀ ਉਹਦੇ ਕਦਮਾਂ 'ਚ ਬੈਠ ਕੇ, ਸਮਾਂ ਕੱਢ ਕੇ ਅਸੀਂ ਹਫ਼ਤੇ ਬਾਅਦ ਹੀ ਉਹਦੇ ਘਰ 'ਚ ਆਣ ਕੇ ਤੇ ਸੰਗਤ 'ਚ ਬੈਠ ਕੇ ਅਸੀਂ ਪ੍ਰਾਰਥਨਾ ਕਰ ਲਈਏ ਤੇ ਉਹਦੇ ਤੋਂ ਮੰਗ ਲਈਏ, ਪਰਮੇਸ਼ਰ ਸਾਨੂੰ ਬਰਕਤ ਜਿਹੜੀ ਆ ਜ਼ਰੂਰ ਦੇਵੇ। ਤਾਂ ਹੀ ਬਰਕਤਾਂ ਦੇਵੇਗਾ, ਤਾਂ ਹੀ ਸਾਨੂੰ ਦੁੱਖਾਂ ਤੋਂ ਛੁਟਕਾਰਾ ਦੇਵੇਗਾ, ਸਾਡੇ ਘਰਾਂ 'ਚ ਸ਼ਾਂਤੀ ਰਵੇਗੀ, ਜੇ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰ ਲਈਏ। ਤਾਂ ਹੀ ਇਹ ਪਤਰਸ ਤੇ ਯੂਹੰਨਾ ਨੂੰ ਪਰਮੇਸ਼ਰ ਨੇ ਇਹ ਸ਼ਕਤੀ ਦਿੱਤੀ ਸੀ ਪਤਰਸ ਨੂੰ, ਕਿਉਂਕਿ ਭਾਵੇਂ ਉਹਨੇ ਇਨਕਾਰ ਕਰ ਦਿੱਤਾ ਸੀ, ਫੇਰ ਵੀ ਉਹਦੇ ਕੋਲੋਂ ਡਰਦਾ ਸੀ। ਪਰ ਪਤਰਸ ਜਿਹੜਾ ਪਰਮੇਸ਼ਰ ਦੇ ਕੋਲੋਂ ਡਰਦਾ ਸੀ, ਉਹਦੇ ਹੁਕਮਾਂ ਦੇ ਉੱਤੇ ਚੱਲਦਾ ਸੀ। ਤਾਂ ਹੀ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਆਖਿਆ ਸੀ ਵੀ ਹੇ ਪਤਰਸ, ਜੋ ਤੂੰ ਮੇਰਾ ਨਾਂ ਲੈ ਕੇ ਧਰਤੀ ਤੇ ਬੰਨ੍ਹੇਗਾ, ਸਵਰਗ 'ਚ ਬੱਝ ਜਾਏਗਾ, ਤੇ ਜੋ ਕੁ ਤੂੰ ਮੇਰਾ ਨਾਂ ਲੈ ਕੇ ਧਰਤੀ ਤੇ ਖੋਲ੍ਹੇਗਾ, ਸਵਰਗ 'ਚ ਖੋਲ੍ਹਿਆ ਜਾਵੇਗਾ। ਕਿਉਂਕਿ ਪਤਰਸ ਨੂੰ ਇਹ ਸ਼ਕਤੀ ਜਿਹੜੀ ਆ ਪ੍ਰਭੂ ਯਿਸੂ ਮਸੀਹ ਨੇ ਦਿੱਤੀ ਸੀ। ਤਾਂ ਹੀ ਉਸ ਪਿੰਗਲੇ ਨੂੰ ਪਤਰਸ ਨੇ ਕਿਹਾ ਵੀ ਤੈਨੂੰ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਹੁਕਮ, ਕਿਉਂਕਿ ਪੈਸਾ ਧੇਲਾ ਸਾਡੇ ਕੋਲ ਕੁਝ ਨਹੀਂ, ਪਰ ਤੈਨੂੰ ਸੋਨੇ ਚਾਂਦੀ ਨਾਲੋਂ ਇੱਕ ਮਹਿੰਗੀ ਚੀਜ਼ ਦਿੰਦੇ ਆਂ। ਤੈਨੂੰ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਹੁਕਮ ਆ ਵੀ ਐਸੇ ਵੇਲੇ ਉੱਠ ਤੇ ਚੱਲ। ਹਾਲੇਲੂਇਆ। ਕਿਉਂਕਿ ਉਹਨੇ ਵਿਸ਼ਵਾਸ ਕੀਤਾ ਸੀ ਪਿੰਗਲੇ ਨੇ। ਤੇ ਜੋ ਪਤਰਸ ਨੇ ਕਿਹਾ, ਉਸੇ ਵੇਲੇ ਉਹ ਛਾਲ ਮਾਰ ਕੇ ਉੱਠਿਆ ਤੇ ਪਰਮੇਸ਼ਰ ਨੇ ਉਹਨੂੰ ਤੰਦਰੁਸਤੀ ਬਖਸ਼ ਦਿੱਤੀ ਸੀ। ਅੱਜ ਵੀ ਜੇ ਅਸੀਂ ਆਪਣੇ ਮੂੰਹ ਤੋਂ ਪਰਮੇਸ਼ਰ ਦੇ ਕਦਮਾਂ 'ਚ ਬੈਠ ਕੇ ਇਕਰਾਰ ਕਰ ਦਿੰਦੇ ਹਾਂ, ਉਹਦੇ ਕਦਮਾਂ 'ਚ ਬੈਠ ਕੇ ਮਾਫੀ ਮੰਗ ਲੈਂਦੇ ਆ ਕਿ ਪਰਮੇਸ਼ਰ ਸਾਨੂੰ ਅਸੀਸ ਤੇ ਬਰਕਤ ਜਿਹੜੀ ਆ ਦੇਵੇਗਾ ਤੇ ਦੁੱਖਾਂ ਤੇ ਮੁਬਾਰਕ ਤੋਂ ਛੁਟਕਾਰਾ ਦੇਵੇਗਾ। ਪ੍ਰਭੂ ਯਿਸੂ ਮਸੀਹ ਸਾਹਿਬ ਨੂੰ ਇਸ ਪਵਿੱਤਰ ਵਚਨ ਪੜ੍ਹੇ ਜਾਣ ਦੀ ਬਰਕਤ ਬਖਸ਼ੇ। ਆਮੀਨ। ਅਸੀਂ ਲਾਸਟ ਸਮਾਂ ਜਿਹੜਾ ਪ੍ਰਾਰਥਨਾ ਜਿਹੜੀ ਆ, ਪਰ ਪ੍ਰਵੇਸ਼ ਸਾਹਿਬ ਅੱਗੇ ਆਣ ਕੇ ਦੀ ਕਰ ਦੇਣਗੇ, ਕਿਉਂਕਿ ਲੇਟ ਆਏ ਨੇ, ਕਿਉਂਕਿ ਸਮਾਂ ਅੱਜ ਇਹਨਾਂ ਦਾ ਸੀ। ਪ੍ਰਾਰਥਨਾ।
ਹਾਲੇਲੂਇਆ, ਹਾਲੇਲੂਇਆ। ਹਾਂਜੀ, ਅੱਜ ਸਭ ਭੈਣ ਭਾਈਆਂ ਨੇ ਪਰਮੇਸ਼ਰ ਦਾ ਵਚਨ ਸੁਣਿਆ ਜੋ ਸਾਡੇ ਭਗਤ ਹੀਰਾ ਮਸੀਹ ਨੇ ਦੱਸਿਆ ਰਸੂਲਾਂ ਦੇ ਕਿਤਾਬ ਚੋਂ ਉਸ ਲੰਗੜੇ ਬਾਰੇ, ਰਸੂਲਾਂ ਦੀ ਕਿਤਾਬ 3 ਦੀ 19 ਚੋਂ, ਤੇ ਪ੍ਰਭੂ ਯਿਸੂ ਮਸੀਹ ਬਾਰੇ ਮੱਤੀ ਦੀ 4 ਦੀ 17 ਚੋਂ ਤੋਬਾ ਬਾਰੇ। ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਤੋਬਾ ਦਾ ਮਤਲਬ ਕੀ ਆ। ਤੋਬਾ ਦਾ ਮਤਲਬ ਇਹ ਆ ਕਿ ਜਿਹੜੀ ਅਸੀਂ ਦੁਨਿਆਵੀ ਤੌਰ ਤੇ ਕਿਸੇ ਦੀ ਗਲਤੀ ਜਾਂ ਕੀਤੀ ਆ, ਉਹਨੂੰ ਮੰਨ ਲੈਂਦੇ ਆ, ਤੇ ਉਹ ਵੀ ਇਨਸਾਨ ਸਾਨੂੰ ਕੀ ਕਰਦਾ? ਮਾਫ ਕਰ ਦਿੰਦਾ। ਇਸੇ ਤਰ੍ਹਾਂ ਨਾਲ ਜਦੋਂ ਅਸੀਂ ਪਰਮੇਸ਼ਰ ਦੇ ਵਿਰੁੱਧ ਗਲਤੀ ਕੀਤੀ ਹੋਵੇ ਤੇ ਉਹਨੂੰ ਵੀ ਸਾਡੇ ਤੇ ਕ੍ਰੋਧ ਆਉਂਦਾ, ਤੇ ਜਦੋਂ ਅਸੀਂ ਮਾਫੀ ਮੰਗ ਲੈਂਦੇ ਹਾਂ ਤੇ ਉਹ ਸਾਡਾ ਪਾਪ ਜਿਹੜਾ ਬਖਸ਼ਿਆ ਜਾਂਦਾ। ਦਾਊਦ ਵੀ ਤਾਂਹੀਓ ਕਹਿ ਰਿਹਾ 32 ਨੰਬਰ ਜ਼ਬੂਰ 'ਚ, ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢੱਕੇ ਗਏ ਸਾਰੇ ਔਗਣ ਸਦਾ। ਉਹ ਇਨਸਾਨ ਧੰਨ ਵਾ, ਮੁਬਾਰਕ ਵਾ, ਜਿਹਦਾ ਪਾਪ ਮਾਫ ਹੋ ਜਾਂਦਾ। ਅਸੀਂ ਵੇਖੀਏ ਕਿ ਜਿਸ ਤਰ੍ਹਾਂ ਦਾਊਦ ਬਾਦਸ਼ਾਹ ਨੇ ਗਲਤੀ ਕੀਤੀ, ਪਰ ਉਹਨੇ ਗਲਤੀ ਨੂੰ ਮੰਨ ਲਿਆ, ਤੇ ਸ਼ਾਊਲ ਦੀ ਗਲਤੀ ਉਹ ਤੋਂ ਛੋਟੀ ਸੀ, ਪਰ ਉਹਨੇ ਗਲਤੀ ਨੂੰ ਮੰਨਿਆ ਨਹੀਂ। ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨੂੰ ਮਾਫੀ ਨਹੀਂ ਮਿਲੀ, ਸਾਨੂੰ ਵੀ ਨਹੀਂ ਮਿਲੇਗੀ। ਤੇ ਇਸ ਕਰਕੇ ਸਾਨੂੰ ਚਾਹੀਦਾ ਜੋ ਵਚਨ ਦੱਸਿਆ ਜਾਂਦਾ, ਖੁਦਾ ਦਾ ਦਾਸ ਦੱਸਦਾ ਵਾ, ਉਹ ਆਪਣੇ ਵੱਲੋਂ ਨਹੀਂ ਬੋਲਦਾ, ਕਿਉਂਕਿ ਦੱਸਿਆ ਜਾਂਦਾ ਕਿ ਜਦੋਂ ਯਹੋਵਾ ਬੋਲਦਾ ਵਾ ਤੇ ਸਾਰਿਆਂ ਨੂੰ ਚੁੱਪ ਰਹਿਣਾ ਚਾਹੀਦਾ, ਕਿਉਂਕਿ ਜਦੋਂ ਉਹਦਾ ਦਾਸ ਬੋਲਦਾ ਵਾ ਤੇ ਉਹਦੇ ਨਾਲ ਹੋ ਕੇ ਬੋਲਦਾ ਵਾ। ਤੇ ਸਾਨੂੰ ਸਾਰਿਆਂ ਨੂੰ ਸੁਣਨਾ ਚਾਹੀਦਾ, ਉਸ ਵਚਨ ਤੇ ਧਿਆਨ ਦੇਣਾ ਚਾਹੀਦਾ। ਤੇ ਜਦੋਂ ਅਸੀਂ ਉਸ ਵਚਨ ਤੇ ਧਿਆਨ ਦੇਵਾਂਗੇ, ਤੋਬਾ ਕਰਾਂਗੇ, ਆਪਣੀਆਂ ਗਲਤੀਆਂ ਨੂੰ ਮੰਨ ਲਵਾਂਗੇ ਤੇ ਛੱਡ ਦੇਵਾਂਗੇ, ਜਿਸ ਤਰ੍ਹਾਂ ਕਿ ਯਕੂਬ 5 ਚ ਲਿਖਿਆ, 13 ਚ, ਉਹ 'ਚ ਵੀ ਇਹ ਦੱਸਿਆ ਗਿਆ ਕਿ ਜੇ ਮਤਲਬ ਇਨਸਾਨ ਨੇ ਕੋਈ ਗਲਤੀ ਕੀਤੀ ਹੋਵੇ ਤੇ ਉਹਨੂੰ ਮਾਫ ਕੀਤੀ ਜਾਵੇਗੀ। ਦੱਸਿਆ ਕਿ ਜੇ ਕੋਈ ਸਾਡੇ ਚੋਂ ਦੁਖੀਆ ਪ੍ਰਾਰਥਨਾ ਕਰੇ, ਆਨੰਦ ਤੇ ਭਜਨ ਗਾਵੇ, ਮਾਂ ਦਾ ਤੇ ਕਲੀਸਿਯਾ ਦੇ ਬਜ਼ੁਰਗਾਂ ਨੂੰ ਸੱਦਾ ਘੱਲੇ। ਹੁਣ ਵੇਖਣ ਵਾਲੀ ਗੱਲ ਇਹ ਆ ਕਿ ਜਿਹੜਾ ਕਲੀਸਿਯਾ ਦੇ ਬਜ਼ੁਰਗ ਸੇਵਕ ਹੁੰਦਾ, ਉਹ ਆਮ ਆਦਮੀ ਨਹੀਂ ਹੁੰਦਾ। ਉਹਦੇ ਵਾਸਤੇ ਵਚਨ 'ਚ ਦੱਸਿਆ ਗਿਆ ਕਿ ਉਹਨੂੰ ਸੱਦਾ ਘੱਲੇ, ਉਹ ਪ੍ਰਾਰਥਨਾ ਕਰੇਗਾ ਤੇ ਜੇ ਉਹਨੇ ਕੋਈ ਪਾਪ ਵੀ ਕੀਤਾ ਹੋਵੇ ਤਾਂ ਉਹਨੂੰ ਮਾਫ ਕੀਤਾ ਜਾਏਗਾ, ਕਿਉਂਕਿ ਉਹ ਜਦੋਂ ਗਲਤੀ ਨੂੰ ਮੰਨ ਲਵੇਗਾ, ਜਦੋਂ ਅਸੀਂ ਗਲਤੀ ਨੂੰ ਮੰਨ ਲਵਾਂਗੇ ਤੇ ਸਾਨੂੰ ਫਿਰ ਸ਼ਿਫਾ ਜ਼ਰੂਰ ਮਿਲੇਗੀ। ਇਸ ਕਰਕੇ ਸਾਨੂੰ ਸਭ ਭੈਣ ਭਾਈਆਂ ਨੂੰ ਚਾਹੀਦਾ, ਜੋ ਖੁਦਾ ਦਾ ਵਚਨ ਨੂੰ ਜਾਣਦੇ ਆ, ਸਾਨੂੰ ਇਹੋ ਚਾਹੀਦਾ ਕਿ ਆਪਣੇ ਵਿੱਚ ਜੋ ਕਮੀਆਂ ਉਹਨੂੰ ਦੂਰ ਕਰਾਂਗੇ। ਜਦੋਂ ਉਹਨੂੰ ਦੂਰ ਕਰਾਂਗੇ ਤੇ ਖੁਦਾ ਦੀ ਸ਼ਕਤੀ ਸਾਡੇ ਅੰਦਰ ਆਵੇਗੀ। ਜਦੋਂ ਅੰਦਰ ਆਵੇਗੀ, ਸਾਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੋਵੇਗੀ। ਆਮੀਨ। ਅੱਜ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਵਿੱਚ ਜਾਵਾਂਗੇ। ਹਾਲੇਲੂਇਆ। ਸਰਬ ਸ਼ਕਤੀਮਾਨ ਜਿੰਦੇ ਪਰਮੇਸ਼ਰ, ਜ਼ਮੀਨ ਅਸਮਾਨ ਦੇ ਖਾਲਕ ਤੇ ਮਾਲਕ ਪ੍ਰਭੂ ਜੀ, ਤੁਹਾਡਾ ਸ਼ੁਕਰਗੁਜ਼ਾਰ ਧੰਨਵਾਦ ਕਰਦੇ ਹਾਂ ਇਸ ਸਮੇਂ ਵਾਸਤੇ। ਪ੍ਰਭੂ, ਜਿੰਨੀਆਂ ਰੂਹਾਂ ਤੁਹਾਡੇ ਕਦਮਾਂ 'ਚ ਬੈਠੀਆਂ, ਇੱਕ ਇੱਕ ਦੇ ਸਾਥ ਹੋਣਾ। ਜੋ ਅੱਜ ਦਾ ਵਚਨ ਇਹਨਾਂ ਸੁਣਿਆ, ਉਹਨੂੰ ਆਪਣੇ ਹਿਰਦੇ ਵਿੱਚ ਰੱਖ ਕੇ ਪ੍ਰਭੂ ਜੀ ਫਲ ਲਿਆਉਣ ਦੇ ਯੋਗ ਹੋਣ। ਜੇ ਕੋਈ ਇਸ ਜਮਾਤ 'ਚ ਦੁਖੀ, ਬਿਮਾਰ, ਲਾਚਾਰ, ਉਹਨੂੰ ਮਾਂਦਗੀ ਤੋਂ ਛੁਡਾਉਣਾ ਤੇ ਬਚਾਉਣਾ, ਅੰਗ ਸੰਗ ਹੋ ਕੇ ਮਦਦ ਕਰਨੀ। ਪ੍ਰਾਰਥਨਾ ਨੂੰ ਸੁਣੋ ਤੇ ਮਨਜ਼ੂਰ ਕਰੋ। ਦੁਆ ਮੰਗਣੇ ਪ੍ਰਭੂ ਯਿਸੂ ਮਸੀਹ ਦੇ ਵਸੀਲੇ ਨਾਲ, ਆਮੀਨ। ਅੱਜ ਸਭ ਭੈਣ ਭਾਈ ਰੂਹਾਨੀ ਦੁਆ ਦੀ ਹਾਲਤ ਵਿੱਚ ਜਾਵਾਂਗੇ। ਐ ਹਮਾਰੇ ਬਾਪ ਜੋ ਅਸਮਾਨ ਤੇ ਹੈ, ਤੁਹਾਡਾ ਨਾਮ ਪਾਕ ਮੰਨਿਆ ਜਾਏ, ਤੁਹਾਡਾ ਰਾਜ ਆਵੇ, ਤੁਹਾਡੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਤੇ ਪੂਰੀ ਹੁੰਦੀ, ਜ਼ਮੀਨ ਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਬਖਸ਼ ਦੇ। ਸਾਡੇ ਕਸੂਰ ਸਾਨੂੰ ਮਾਫ ਕਰ, ਜਿਸ ਤਰ੍ਹਾਂ ਅਸੀਂ ਆਪਣੇ ਕਸੂਰਵਾਰਾਂ ਦਾ ਕਸੂਰ ਮਾਫ ਕਰਨੇ। ਅਜ਼ਮਾਇਸ਼ ਨਾ ਪਾ, ਬਲਕਿ ਬੁਰਾਈ ਤੋਂ ਬਚਾ। ਕਿਉਂ ਜੋ ਬਾਦਸ਼ਾਹਤ, ਕੁਦਰਤ ਤੇ ਜਲਾਲ ਹਮੇਸ਼ਾ ਤੀਕ ਵਡਿਆਈ ਤੇਰੀ ਹੋਏ। ਬਾਪ, ਬੇਟਾ, ਰੂਹ ਪਾਕ ਦੇ ਨਾਂ ਤੇ, ਆਮੀਨ। ਹਾਲੇਲੂਇਆ।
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 ਹਾਲੇਲੂਇਆ। ਅਸੀਂ ਲਾਸਟ ਵਿੱਚ ਭਜਨ ਬੋਲਾਂਗੇ ਪਰਮੇਸ਼ਰ ਦੀ ਬਾਣੀ ਵਿੱਚੋਂ, ਪਾਕ ਪਰਮੇਸ਼ਰ ਦੇ ਦੁਆਰਾ।
ਹਾਲੇਲੂਇਆ।
ਹਾਲੇਲੂਇਆ।
ਆਈਏ ਭਜਨ ਬੋਲਾਂਗੇ, ਰਹੇਗਾ ਨਾਮ ਸਦਾ ਤੀਕਰ ਮਸੀਹ ਦਾ। ਰਹੇਗਾ ਨਾਮ ਸਦਾ ਤੀਕਰ ਮਸੀਹ ਦਾ। ਰਹੇਗਾ ਨਾਮ ਸਦਾ ਤੀਕਰ ਮਸੀਹ ਦਾ।
ਹਾਲੇਲੂਇਆ।
ਹਾਲੇਲੂਇਆ।
ਸ਼ਕਤੀਮਾਨ ਜੀਵਤ ਅਸਮਾਨ ਦੇ ਮਾਲਕ, ਦਇਆਵਾਨ ਪਰਮੇਸ਼ਰ, ਜਿਨ੍ਹਾਂ ਰੂਹਾਂ ਨੇ ਆਪਣੀ ਨੇਕ ਕਮਾਈ ਚੋਂ ਦਾਨ ਕੀਤਾ ਹੈ, ਜਿਸ ਗੱਲੇ ਚੋਂ ਦਾਨ ਗੱਲੇ ਨੂੰ ਭਰਪੂਰ ਕਰਨਾ, ਜਿਸ ਆਸ ਨਾਲ ਦਾਨ ਤਾਂ ਆਸਾਂ ਨੂੰ ਪੂਰਿਆ ਕਰਿਓ। ਇਹ ਦਾਨ ਪਿਤਾ ਤੁਹਾਡੇ ਨੇਕ ਤੇ ਜਲਾਲੀ ਕਮਾਈ ਚ ਵਰਤਿਆ ਜਾਵੇ। ਜੋ ਨਿਆਮਤ ਨਿਜਰਾਨਾ ਜਿਨ੍ਹਾਂ ਘਰਾਂ ਤੋਂ ਘਰਾਂ ਦੀਆਂ ਤਮਾਮ ਜ਼ਰੂਰਤਾਂ ਨੂੰ ਪੂਰਿਆ ਕਰਿਓ। ਨਿਆਮਤਾਂ ਸੂਹ ਪਾਤਸ਼ਾਹ ਪਵਿੱਤਰ ਕਰਿਓ। ਨਿਆਮਤ ਖਾਈਏ ਪੀਏ ਕਾਮ ਥਾਸ ਕਰੀਏ, ਤੁਹਾਡੇ ਨੇਕ ਤੇ ਜਲਾਲੀ ਕਮਾਈ ਚ ਖਰਚ ਕਰੀਏ। ਦੁਆ ਮੰਗਦੇ ਤੁਹਾਡੇ।